ਸਤਿ ਸ਼੍ਰੀ ਅਕਾਲ ਜੀ, welcome to my channel. ਲੋ ਜੀ, ਤੁਰ ਪਏ ਹਾਂ ਆਪਾਂ ਨਾਂਦੇੜ ਸਾਹਿਬ ਦੀ ਯਾਤਰਾ ਲਈ। ਇੱਥੋਂ ਮੈਂ ਪਟਿਆਲੇ ਤੋਂ ਲੁਧਿਆਣੇ ਪਹੁੰਚ ਗਿਆ ਜੀ ਤੇ ਇਸ ਤੋਂ ਬਾਅਦ ਜਲੰਧਰ ਤੋਂ ਫਲਾਈਟ ਹੈ ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿੰਨੇ ਆ ਅਪਡੇਟ, ਜਿੱਦਾਂ ਜਿੱਦਾਂ ਜੋ ਵੀ ਹੁੰਦਾ ਹੈ। ਇਹ ਹੈ ਜੀ ਏਅਰਪੋਰਟ ਦੀ ਸੱਚਾਈ ਆਦਮਪੁਰ ਦੀ। ਦੇਖੋ, ਹਾਈਵੇਜ਼ ਬਣੇ ਹੋਏ ਨੇ ਪੂਰੇ ਵਧੀਆ, ਠੀਕ ਹੈ, ਤੇ ਸਾਰੀ ਉੱਪਰ ਸਾਈਡਾਂ ਤੇ ਲਾਈਟਾਂ ਲੱਗੀਆਂ ਹੋਈਆਂ ਨੇ। ਦੇਖੋ ਉੱਪਰ ਤੁਸੀਂ, ਸੋਲਰ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਬਹੁਤ ਹੀ ਵਧੀਆ, ਮਤਲਬ ਪੰਜਾਬ ਸਰਕਾਰ ਨੇ ਕੰਮ ਕੀਤਾ ਹੋਇਆ। ਮਤਲਬ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਖੇਤਾਂ ਦੇ ਵਿੱਚ ਆ, ਨਹੀਂ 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 ਨਹੀਂ, ਬਿਲਕੁਲ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਨਾਲ ਬਹੁਤ ਹੀ ਬਹੁਤ ਹੀ ਮਤਲਬ ਲਾਈਕ ਲੈਂਡਸਕੇਪਿੰਗ ਕੀਤੀ ਹੋਈ ਹੈ। You can see that, see. ਬੜੀ ਦੁੱਖ ਦੀ ਗੱਲ ਹੈ ਜੀ। ਆਹ ਦੇਖੋ, ਇੱਕ ਏਅਰਪੋਰਟ ਆ, ਚਾਹੇ ਛੋਟਾ ਏਅਰਪੋਰਟ ਆ, ਪਰ ਫਿਰ ਵੀ ਇੱਕ ਸੜਕ ਤਾਂ ਠੀਕ ਠਾਕ ਬਣ ਸਕਦੀ ਹੈ ਜੀ। ਆਹ ਦੇਖੋ ਜੀ, ਆਹ ਲਓ। ਇੱਥੇ ਤੱਕ ਵੈਸੇ ਹੀ ਨਾ ਕੋਈ ਰਾਤ ਨੂੰ ਆਵੇ ਜੀ। ਵੈਰੀ ਡਿਸਅਪਾਇੰਟਿੰਗ। ਲੋ ਜੀ, ਪਹੁੰਚ ਚੁੱਕੇ ਆ ਏਅਰਪੋਰਟ। ਇੱਥੋਂ 2 ਮਿੰਟ ਦੱਸ ਰਿਹਾ GPS ਤੇ ਮੈਂ ਤਾਂ ਪਿੰਡ ਵਿੱਚ ਪਹੁੰਚ ਚੁੱਕਿਆ। ਦੇਖਦੇ ਹਾਂ ਚਲੋ ਮੈਪ ਕਿੱਥੇ ਲੈ ਕੇ ਜਾਂਦਾ।
Turn right to stay on Kandola Road.
Kandola road ਤੇ ਤਾਂ ਹੈਗਾ ਜੀ ਮੈਂ, ਬਟ ਇੱਥੇ ਮੈਨੂੰ ਏਅਰਪੋਰਟ ਦੇ ਕਿਤੇ ਬਿਲਕੁਲ ਸਾਈਨ ਨਹੀਂ ਦਿਖ ਰਹੇ। 200 ਮੀਟਰ ਰਹਿ ਚੁੱਕੇ ਜੀ ਇੱਥੋਂ ਆਪਣਾ ਏਅਰਪੋਰਟ ਆਦਮਪੁਰ ਦਾ। ਤੇ ਰੀਅਲੀ ਇਹ ਪਿੰਡ ਦੇ ਵਿੱਚ ਹੀ ਹੈ। ਇਹ ਹੈਗਾ ਮਿਲਟਰੀ ਬੇਸ ਆ ਇੱਕ, ਉਹਨੂੰ ਕਨਵਰਟ ਕੀਤਾ ਹੋਇਆ ਹੈ।
Turn right, then you will arrive at your destination.
Like ਮੈਂ ਤੁਹਾਨੂੰ ਦਿਖਾ ਦੇਣਾ ਥੋੜਾ ਜਿਹਾ ਬਾਹਰੋਂ। ਉਰੇ ਆ ਜੀ ਸਾਨੂੰ ਏਅਰਪੋਰਟ ਦਾ ਵੀ ਤੁਹਾਨੂੰ ਨਹੀਂ ਦਿਖਣਾ, ਇੱਕ minute. This side, this is the airport.
You have arrived.
ਆਪਾਂ ਪਹੁੰਚ ਚੁੱਕੇ ਹਾਂ ਜੀ ਫਾਈਨਲੀ।
ਇਹ ਆ ਜੀ ਆਦਮਪੁਰ ਏਅਰਪੋਰਟ ਦਾ ਬਾਹਰਲਾ ਹਿੱਸਾ ਆ। ਬਿਲਕੁਲ ਦੇਖੋ ਤੁਸੀਂ, ਆਲਮੋਸਟ ਖਾਲੀ ਪਿਆ ਤੇ ਗੱਡੀਆਂ ਇਹ ਸਟਾਫ ਦੀਆਂ ਨੇ, ਬਟ ਇੱਥੇ ਪਾਰਕਿੰਗ ਫ੍ਰੀ ਆ ਬਿਲਕੁਲ। ਇਹਨਾਂ ਨੇ ਉਹ ਕੀਤੀ ਹੋਈ ਆ ਥੋੜੀ ਜੀ। ਮੇਰੀ ਗੱਡੀ ਬਾਹਰੋਂ ਹੀ ਬਾਹਰ ਹੀ ਲਵਾ ਦਿੱਤੀ ਗਈ। ਮੈਂ ਚੈੱਕ ਕੀਤਾ ਸੀ ਵੀ ਗੱਡੀ ਇੱਥੇ ਆਪਾਂ ਪਾਰਕ ਕਰ ਸਕਦੇ ਹਾਂ, ਬਟ ਪੁਲਿਸ ਨੇ ਰੋਕਿਆ ਮੈਨੂੰ। ਦੇ ਸੈਡ ਲਾਈਕ ਬਾਹਰ ਢਾਬਾ ਹੈ, ਉੱਥੇ ਤੁਸੀਂ ਲਗਾ ਦਿਓ। ਉਹਨਾਂ ਨਾਲ ਇਹਨਾਂ ਦੀ ਆਪਣੀ ਸੈਟਿੰਗ ਹੁੰਦੀ ਆ, ਦੋ ਪੈਸੇ ਆਪ ਬਣਾਉਂਦੇ ਨੇ, ਦੋ ਪੈਸੇ ਢਾਬੇ ਵਾਲਾ ਬਣਾਉਂਦਾ, ਬਟ ਇਹ ਗਲਤ ਆ। ਜੇ ਉਰੇ ਰੀਅਲੀ ਕੁਛ ਨਾ ਹੁੰਦਾ ਤਾਂ ਮੈਂ ਕਾਰ ਕਿੱਥੇ ਛੱਡਦਾ? ਪਿੰਡ 'ਚ ਲੋਕਾਂ ਦੀਆਂ ਮਿੰਨਤਾਂ ਕਰਦਾ। ਪਾਰਕਿੰਗ ਹੈਗੀ ਵੀ ਆ ਤੇ ਪਾਰਕਿੰਗ ਫ੍ਰੀ ਵੀ ਆ, ਫਿਰ ਵੀ ਇਹ ਲੋਕ ਗੱਡੀਆਂ ਨਹੀਂ ਲਾਉਣ ਦਿੰਦੇ। ਇਹ ਪੰਜਾਬ ਪੁਲਿਸ ਨੇ ਕੱਢ ਹੀ ਲੈਂਦੀ ਆ ਥਾਂ ਥਾਂ ਤੇ, ਹਰ ਇੱਕ ਜਗ੍ਹਾ ਇਹ ਲੂਪ ਹੋਲ ਕੱਢ ਲੈਂਦੇ ਨੇ। ਅੰਦਰ ਤਾਂ ਕਹਿੰਦੇ ਫ੍ਰੀ ਨਹੀਂ ਹੈਗੀ ਜੀ। ਜੇ ਮੈਂ ਬਹਿਸਣ ਲੱਗ ਜਾਂਦਾ ਫਿਰ ਲੱਗ ਜਾਣੀ ਸੀਗੀ। ਲੋ ਜੀ, ਪਹੁੰਚ ਚੁੱਕੇ ਆ। ਇਹ ਆ ਏਅਰਪੋਰਟ ਆਦਮਪੁਰ ਦਾ। ਇਹ ਪੂਰਾ ਏਰੀਆ ਜੀ। ਲੋ ਜੀ, ਪਹੁੰਚ ਚੁੱਕੇ ਆ ਸਟਾਰ ਏਅਰ ਕੋਲੇ। ਆ ਸੰਗਤਾਂ ਜਾ ਰਹੀਆਂ ਨੇ ਜੀ। ਠੀਕ ਠਾਕ ਹੀ ਲੱਗ ਰਿਹਾ ਜਹਾਜ਼, ਬਾਕੀ ਬਹਿ ਕੇ ਪਤਾ ਲੱਗੂਗਾ ਜੀ। ਚਲੋ ਦੇਖਦੇ ਹਾਂ।
Flight mode only. Devices without flight mode must be switched off and stored away. Thank you for your
ਇਹ ਗਾਜ਼ੀਆਬਾਦ ਹੈ ਜੀ। ਲੋ ਜੀ, ਚੱਲ ਪਏ ਹਾਂ ਗਾਜ਼ੀਆਬਾਦ ਤੋਂ। ਇਹ ਵੀ ਆਪਣਾ ਆਰਮੀ ਆਕੂਪਾਈਡ ਏਰੀਆ ਸਾਰਾ, ਠੀਕ ਹੈ ਜੀ। ਦੇਖ ਸਕਦੇ ਹੋ ਪਲੇਨ ਵਗੈਰਾ ਖੜੇ ਨੇ।
ਸਤਨਾਮ ਸ੍ਰੀ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ। ਲਓ ਜੀ ਸੰਗਤੋ, ਇਹ ਆ ਸੱਚਖੰਡ ਹਜ਼ੂਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ, ਉਹਨਾਂ ਦਾ ਵਸਾਇਆ ਹੋਇਆ ਨਗਰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਹੈ ਜੀ 360 ਵਿਊ ਸੱਚਖੰਡ ਸਾਹਿਬ ਦਾ। ਮੈਂ ਜੀ ਆਪਣਾ ਵੀਜ਼ਾ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਨੀ ਸੀ ਆਪਣੇ ਪੇਜ ਤੇ, ਬਟ ਕੁਦਰਤੀ ਉਹ ਸਬੱਬ ਬਣ ਗਿਆ ਪਹਿਲਾਂ ਗੁਰੂ ਘਰ ਆਉਣ ਦਾ, ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ। ਠੀਕ ਹੈ ਜੀ, ਅੱਜ ਦਾ ਦਿਨ ਇੱਥੇ ਆ। ਅੱਜ 22 ਤਰੀਕ ਹੈ ਜੀ ਸਤੰਬਰ ਦੀ, ਤੇ ਕੱਲ੍ਹ ਨੂੰ ਮੇਰੀ ਵਾਪਸੀ ਹੈ ਜੀ। ਸੇਮ ਉਹੀ ਏਅਰਪੋਰਟ ਜੋ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਸ ਤੋਂ ਬਾਅਦ 'ਚ ਪਟਿਆਲਾ। ਠੀਕ ਹੈ, ਬਾਕੀ ਇਹ ਤੋਂ ਬਾਅਦ 'ਚ ਜਿਹੜਾ ਪੇਜ ਦਾ ਜੋ ਵੀ ਅਪਡੇਟ ਆਉਣਗੇ ਵੀਜ਼ਾ ਸੰਬੰਧੀ, ਕੋਈ ਰੂਲ ਚੇਂਜ ਹੋਇਆ ਕੰਟਰੀ ਦੇ ਵਿੱਚ, ਉਹ ਸਾਰੀਆਂ ਇਨਫੋਰਮੇਸ਼ਨਸ ਤੁਹਾਨੂੰ ਦਿੱਤੀਆਂ ਜਾਣਗੀਆਂ। ਠੀਕ ਹੈ, ਬੜਾ ਚੰਗਾ ਫੀਲ ਹੋ ਰਿਹਾ ਜੀ ਵੀ ਮੈਂ ਜੇ ਪੇਜ ਦੇ ਵਿੱਚ ਕੋਈ ਇਨਫੋਰਮੇਸ਼ਨ ਦੇਣੀ ਸ਼ੁਰੂ ਕਰਨੀ ਆ ਤਾਂ ਉਹਦੀ ਸ਼ੁਰੂਆਤ ਆਹ ਵੀਡੀਓ ਤੋਂ ਹੋਈ ਆ। ਮੈਂ ਕਦੇ ਅੱਜ ਤੱਕ ਪਹਿਲਾਂ ਕੈਮਰਾ ਫੋਨ ਐਦਾਂ ਨਹੀਂ ਉਹ ਕੀਤਾ ਸੀਗਾ ਡੀਲ, ਕਿਉਂਕਿ ਮੈਨੂੰ ਇੱਕ ਲਾਈਕ ਹੈਕਟਿਕ ਫੀਲ ਹੁੰਦਾ ਸੀ, ਮੈਂ ਨਹੀਂ ਕਰ ਸਕਦਾ ਸੀ, ਮੈਨੂੰ ਇਦਾਂ ਲੱਗਦਾ ਸੀ। ਇਹ ਮੈਂ ਇਦਾਂ ਸ਼ੁਰੂ ਕੀਤਾ ਸੀ ਵੀ ਬਣਾ ਕੇ ਦੇਖਦੇ ਆਂ ਵੀ ਕਿੱਦਾਂ ਮੈਂ ਬੋਲ ਸਕਦਾ ਜਾਂ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਹੁੰਦੀ ਹੈ। ਬਾਕੀ ਤੁਹਾਨੂੰ ਹੁਣ ਵਧੀਆ ਅਪਡੇਟ ਮਿਲਿਆ ਕਰਨਗੇ।